ਦੇਖੋ ਜੀ, ਸੰਤ ਬਾਬਾ ਨਾਰਾਇਣ ਦਾਸ ਦੀ ਕਿਰਪਾ ਦੇ ਨਾਲ ਇਹਨਾਂ ਬੱਚਿਆਂ ਦੀ ਹਿੰਮਤ, ਪੇਪਰ ਕਰਕੇ ਮਿੰਟੋ ਮਿੰਟੀ ਆਏ ਐ ਤੇ ਇਹਨਾਂ ਨੂੰ ਸਰਕਾਰੀ ਨੌਕਰੀਆਂ ਮਿਲਣ ਜੀ। ਬਾਬਾ ਇਹਨਾਂ ਤੇ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ।
ਚਲੋ ਵੀ ਇੱਟਾਂ ਫੜੇ, ਇੱਟਾਂ ਚਲੋ।
ਠੀਕ ਆ।
ਬਹੁਤ ਸੱਦਾ ਦਿੱਤਾ ਜੀ ਸਾਡੇ ਜਵਾਕਾਂ ਨੂੰ ਸਾਰਿਆਂ ਨੂੰ।
ਇੱਕ ਆ ਸਾਡੇ ਬਾਬਾ ਜੀ ਹੈ ਜੀ।
ਅੱਛਾ ਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਸਵੇਰ ਚਾਰ ਵਜੇ ਤੋਂ ਲੈ ਕੇ ਇਸ਼ਨਾਨ ਪਾਣੀ ਕਰਕੇ, ਸਰਦੀ ਹੈ ਚਾਹੇ ਗਰਮੀ ਹੈ ਜੀ, ਇਹਨਾਂ ਨੇ ਬਾਬਾ ਜੀ ਦੇ ਪਹੁੰਚਣੇ ਹੀ ਪਹੁੰਚਣਾ ਜੀ।
ਅੱਛਾ ਜੀ। ਹਾਂਜੀ।
ਸੱਦਿਆ ਸੀ ਸਾਰੇ ਇਕੱਠੇ।
ਮੈਂ ਬਥੇਰਾ ਕਰ ਦੂੰ ਇਹਨੂੰ ਇਕੱਠਾ, ਤੂੰ ਖੜਤਾ ਜਾ, ਮੇਰੇ ਮਨ 'ਚ ਹੀ ਹੈ। ਹਾਂ, ਮੈਂ ਕਹੂੰਗਾ ਵੀ ਬਈ ਇਹ ਸੱਟਾ ਬਹੁਤ ਲਾਉਂਦਾ।
ਨਾ
ਕੰਮ ਚੱਲੀ ਜਾਂਦਾ ਇਸੇ ਡੇਰੇ 'ਚ ਬਹੁਤ।
ਹਾਂ।
ਇਹ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ ਜੀ ਪਹਿਲਾਂ ਦਾ ਕੰਮ, ਤੇ ਅੱਜ ਲੋਕ ਟਾਈਲ ਲੱਗ ਰਹੀ ਸੀ। ਤੇ ਇਹ ਇੱਕ ਤਰ੍ਹਾਂ ਦੀ ਸਾਂਝ ਜਿਹੜੀ ਪਿੰਡਾਂ ਦੀ ਹੁੰਦੀ ਹੈ, ਲੋਕ ਰਲ ਮਿਲ ਕੇ ਕੰਮ ਕਰਾਉਂਦੇ ਆ, ਉਸ ਨੂੰ ਦਰਸਾਉਂਦੀ ਹੋਈ ਵੀਡੀਓ ਹੈ ਇਹ। ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਆਪਦਾ ਦੱਸ ਸਕਦੇ ਹੋ। ਧੰਨਵਾਦ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦਰਸ਼ਕੋ, ਜਿਹੜਾ ਪਿੰਡ ਬੰਗੀ ਦੀਪਾ ਪਹਿਲਾਂ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਗਰਾਊਂਡ ਦੀਆਂ, ਖੇਡਾਂ ਵਾਲੇ ਬੱਚਿਆਂ ਦੀਆਂ, ਡੇਢ ਦੋ ਸਾਲ ਹੋ ਗਿਆ, ਉਸੇ ਪਿੰਡ ਦੀ ਵੀਡੀਓ ਆ ਇਹ। ਤੇ ਚੰਗੇ ਕੰਮਾਂ ਵਾਲੇ ਪਾਸੇ, ਸਮਾਜ ਸੇਵਾ ਵਾਲੇ ਪਾਸੇ ਪਿੰਡ ਵੱਧ ਰਿਹਾ ਲਗਾਤਾਰ। ਤੇ ਜਿਹੜੀ ਇਹ ਤੁਸੀਂ ਪਹਿਲਾਂ ਦੇਖੀ ਹੈ ਕਲਿੱਪ, ਇਹ ਇੱਥੇ ਇੰਟਰਲੌਕ ਟਾਈਲਾਂ ਲੱਗ ਰਹੀਆਂ ਨੇ ਤੇ ਉਹ ਆਪਾਂ ਜਾਣਕਾਰੀ ਲੈਂਦੇ ਆ ਵੀ ਇਹ ਕੀ ਕੰਮ ਹੋ ਰਿਹਾ। ਇਹ ਕਿੱਥੇ ਲਗਾਈਆਂ ਜਾ ਰਹੀਆਂ ਜੀ ਟਾਈਲਾਂ ਇਹ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਇਹ ਨਾ ਜੀ ਪਿੰਡ ਬੰਗੀ ਦੀਪਾ ਹੈ।
ਹਾਂਜੀ।
ਆਪਣੇ ਸੰਤ ਬਾਬਾ ਨਾਰਾਇਣ ਦਾਸ ਦੀ ਸਮਾਧ ਬਣੀ ਹੈ ਜੀ ਬਹੁਤ ਚਿਰ ਦੀ।
ਅੱਛਾ ਜੀ।
ਸ਼ਰਧਾ ਮੁਤਾਬਕ ਮੇਰੇ ਵੀਰ ਭਾਈ ਜਿਹੜੇ ਬਾਹਰ ਬੈਠੇ ਆ ਜੀ, ਸਾਰੇ ਸੇਵਾ ਕਰਦੇ ਆ ਜੀ।
ਹਾਂਜੀ। ਅੱਛਾ ਜੀ।
ਤੇ ਕੁੱਲ ਮਿਲਾ ਕੇ ਜੀ ਬਾ- ਆਪਣੇ ਪ੍ਰੋਫੈਸਰ ਬਲਜਿੰਦਰ ਕੌਰ, ਉਹਨਾਂ ਨੇ ਜੀ ਇਹ ਲੋਕ ਟਾਇਲ ਦਿੱਤੀ ਹੈ ਆਪਣੇ ਡੇਰੇ ਵਾਸਤੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਧੰਨਵਾਦ ਕਰਦੇ ਹਾਂ ਜੀ ਸਾਡਾ ਸਾਡੇ ਸਰਪੰਚ ਸਾਹਿਬ ਦਾ ਜੀ।
ਹਾਂਜੀ।
ਉਹਨਾਂ ਨੇ ਸਾਰਾ ਉੱਤਾ ਚੱਕ ਕੇ ਇਹ ਸਾਡਾ ਕੰਮ ਪੂਰ ਚੜਾਇਆ ਜੀ।
ਅੱਛਾ ਜੀ।
ਸਾਡੇ ਅੱਜ ਬੱਚੇ ਗਏ ਸੀ ਪੇਪਰ ਕਰਨ, ਸੱਦਾ ਦਿੱਤਾ, ਪੇਪਰ ਕਰਕੇ ਮਿੰਟੋ ਮਿੰਟੀ ਜੀ ਆਪਣੇ ਇੱਥੇ ਆਏ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਕੰਮ ਨੂੰ ਬ- ਚਾਚੇ ਤਾਇਆਂ ਦੇ ਮੁੰਡੇ ਆ ਜੀ ਸਾਰੇ, ਮਿਸਤਰੀ ਸਾਰੇ ਇਕੱਠੇ ਹੋ ਕੇ ਆਏ ਜੀ।
ਅੱਛਾ ਜੀ। ਹਾਂਜੀ।
ਤੇ ਇਹਨਾਂ ਨੇ ਜੀ ਇਹ ਕੰਮ ਸਿਰੇ ਚੜਾਇਆ ਜੀ।
ਅੱਛਾ ਜੀ। ਇਹ ਸੇਵਾ ਦੇ ਤੌਰ ਤੇ ਕੀਤਾ ਗਿਆ ਕੰਮ
ਹਾਂਜੀ। ਹਾਂਜੀ, ਇਹ ਕੰਮ ਸੇਵਾ ਦੇ ਤੌਰ ਤੇ ਜੀ।
ਮਿਸਤਰੀਆਂ ਵੱਲੋਂ ਵੀ?
ਹਾਂ, ਮਿਸਤਰੀਆਂ।
ਹਾਂਜੀ ਹਾਂਜੀ।
ਹਾਂ, ਬੱਲ ਸਾਹਿਬ ਨੇ ਜੀ, ਬਹੁਤ ਬਹੁਤ ਧੰਨਵਾਦ ਬੱਲ ਸਾਹਿਬ ਦਾ ਜੀ, ਜਿਨ੍ਹਾਂ ਨੇ ਸਾਨੂੰ ਇਹ ਉਪਰਾਲਾ ਦਿੱਤਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਰਣਜੀਤ ਸਿੰਘ ਜੀ।
ਅੱਛਾ ਜੀ। ਇਹ ਜਿਹੜਾ ਕੁਝ ਮਹੀਨਾ ਕੁ ਪਹਿਲਾਂ ਗੇੜਾ ਮਾਰਿਆ ਗਿਆ ਸੀਗਾ ਬੀਬਾ ਜੀ ਦੇ ਪਤੀ ਵੱਲੋਂ, ਹਾਂ, ਉਦੋਂ ਇਹ ਚੀਜ਼ਾਂ ਸਾਰੀਆਂ ਹੋਈਆਂ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਦੋਂ ਦੱਸਿਆ ਸੀਗਾ ਜੀ ਬਾਬੇ ਦੇ ਇੱਥੇ ਧਾਰਮਿਕ ਜਗ੍ਹਾ ਜੀ, ਸਾਰਾ ਪਿੰਡ ਇੱਥੇ ਬਾਹਰੋਂ ਵੀ ਸੁੱਖਾਂ ਪੂਰੀਆਂ ਹੁੰਦੀਆਂ ਤੇ ਵੀ ਸਾਰਾ ਪਿੰਡ ਇੱਥੇ ਮੰਨਦਾ ਜੀ।
ਹਾਂਜੀ। ਅੱਛਾ ਜੀ।
ਵੀ ਉਹ ਕਹਿੰਦੇ ਵੀ ਚਲੋ ਇੱਥੇ ਲੋਕ ਟਾਇਲ ਲਵਾ ਦਿਓ ਤੁਸੀਂ।
ਅੱਛਾ ਜੀ।
ਉਹਨਾਂ ਦੇ ਉਪਰਾਲੇ ਨਾਲ, ਬੱਲ ਸਾਹਿਬ ਦੇ, ਬੀਬਾ ਬਲਜਿੰਦਰ ਕੌਰ ਦੇ ਉਪਰਾਲੇ ਨਾਲ ਸਾਰੀ ਇਹ ਟਾਇਲ ਲੱਗੀ ਹੈ।
ਅੱਛਾ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੇ ਅੱਗੇ ਵਾਸਤੇ ਵੀ ਇਹ ਕਹਿੰਦੇ ਵੀ ਇਸ ਪਿੰਡ ਦਾ ਅਸੀਂ ਤੁਹਾਡਾ ਬਹੁਤ ਬਹੁਤ ਉਹ ਕਰਾਂਗੇ। ਸਾਰੇ ਛੱਪੜ ਪੱਕੇ ਹੋਈ ਜਾਂਦੇ ਆ।
ਅੱਛਾ ਜੀ।
ਹਾਂਜੀ, ਪਿੰਡ 'ਚ ਗਲੀਆਂ ਮਾ- ਨਾਲੀਆਂ ਸਾਰਾ ਕੰਮ ਚੱਲੀ ਜਾਂਦਾ ਜੀ। ਇਹਨਾਂ ਦੀ ਕਿਰਪਾ ਚਲੋ ਹੈਗੀ ਹੈ ਤਾਂ ਫੇਰ ਹੀ ਚਲੋ ਆਪਣੇ ਤੇ ਉਹ ਕਰ ਰਹੇ ਹੈ।
ਇੱਕ ਆ ਸਾਡੇ ਬਾਬਾ ਜੀ ਹੈ ਜੀ।
ਅੱਛਾ ਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਸਵੇਰ ਚਾਰ ਵਜੇ ਤੋਂ ਲੈ ਕੇ ਇਸ਼ਨਾਨ ਪਾਣੀ ਕਰਕੇ, ਸਰਦੀ ਹੈ ਚਾਹੇ ਗਰਮੀ ਹੈ ਜੀ, ਇਹਨਾਂ ਨੇ ਬਾਬਾ ਜੀ ਦੇ ਪਹੁੰਚਣੇ ਹੀ ਪਹੁੰਚਣਾ ਜੀ।
ਅੱਛਾ ਜੀ। ਹਾਂਜੀ।
ਇਹਨਾਂ ਨੇ ਇਹਨਾਂ ਦੇ ਉਪਰਾਲੇ ਨਾਲ ਸੇਵਾ ਹੈ ਜੀ।
ਹਾਂਜੀ। ਅੱਛਾ ਜੀ।
ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਨਾਲ ਬਜਰੀ ਤੱਕ ਵੀ ਕਟਵਾਈ।
ਹੂੰ।
ਚਲੋ ਮੰਨ ਲਓ ਵੀ ਕਿੰਨਾ ਵੀ ਲਾ ਲਓ ਵੀ ਹਿੰਮਤ ਸਾਡੇ ਨਾਲੋਂ ਵੱਧ ਕਰਕੇ ਜੀ।
ਅੱਛਾ ਜੀ।
ਤੇ ਕੰਮ ਇਹਨਾਂ ਨੇ ਸਿਰੇ ਚੜਵਾਤਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਲੇ ਵੀ ਹਿੰਮਤ ਬਹੁਤ ਹੈ ਜੀ।
ਅੱਛਾ ਜੀ।
ਹਾਂ, ਬਾਹਰੋਂ ਅੰਦਰੋਂ ਮੇਰੇ ਵੀਰ ਭਾਈ ਦੇਖ ਰਹੇ ਹੈ ਤਾਂ ਵੀ ਉਹਨਾਂ ਨੇ ਸਾਡਾ ਹੁ- ਹਾਂ, ਸਾਰਿਆਂ ਦਾ ਧੰਨਵਾਦ ਜੀ। ਆ ਸਾਡੇ ਤਾਇਆ ਜੀ ਹੈ ਜੀ, ਮੁ- ਮੁੱਖ ਤਾਂ ਤਾਇਆ ਜੀ ਹੈ ਜਿਆਦਾ ਤਾਂ।
ਹਾਂਜੀ।
ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਹਿਯੋਗ ਦਿੰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹਾਂ, ਸਾਰੇ ਨਗਰ ਦਾ ਹੀ ਉਹ ਹੈ ਜੀ।
ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ। ਹੂੰ।
ਹਾਂ, ਸਾਂ- ਹਾਂ, ਬਹੁਤ ਬਹੁਤ ਧੰਨਵਾਦ ਜੀ ਸਾਡਾ।
ਦੋਨੇ ਨਗਰੀ ਕਰਦੇ ਆ ਜੀ, ਦੋਨੇ ਨਗਰੀ।
ਨਾ ਜੀ ਨਾ, ਇੱਥੇ ਇੱਥੋਂ ਵਾਸਤੇ ਨਹੀਂ ਹਟਦਾ ਜੀ।
ਹਾਂਜੀ ਹਾਂਜੀ। ਹੂੰ। ਕ- ਕਈ ਸਾਲ ਹੋ ਗਏ ਨਾ ਜੀ ਤੁਹਾਨੂੰ ਸੇਵਾ ਕਰਦੇ ਨੂੰ?
ਹੋ ਗਏ ਹੋਣਗੇ ਪੱਚੀ ਸਾਲ ਹੁਣ।
ਅੱਛਾ ਜੀ, ਪੱਚੀ ਸਾਲ ਹੋ ਗਏ ਜੀ ਲਗਾਤਾਰ।
ਹਾਂ ਹਾਂ ਹਾਂਜੀ।
ਇਹ ਕਮੇਟੀ ਦੇ ਵਿੱਚ ਤੁਸੀਂ ਫਿਰ?
ਨਾ ਉਹੀ ਆ ਬਸ, ਕਮੇਟੀ ਨਹੀਂ ਬਣੀ ਇੱਥੇ ਕੋਈ, ਸਾਰੇ ਸੇਵਾ ਹੀ ਕਰਦੇ ਆ ਵਿਚਾਰੇ।
ਅੱਛਾ ਜੀ। ਅੱਛਾ, ਕੋਈ ਕਮੇਟੀ ਨਹੀਂ ਬਣੀ ਹੋਈ।
ਹਾਂ ਹਾਂ, ਕੋਈ ਨਾ।
ਇਹ ਕਿੰਨੀ ਕਿੰਨੀ ਕੁ ਪੁਰਾਣੀ ਹੈਗੀ ਹੈ ਜੀ ਇਹ ਬਾਬਾ ਜੀ ਦੀ ਸਮਾਧ, ਅੰਦਾਜ਼ਾ ਕੁਛ?
ਇਹ ਤਾਂ ਮੈਨੂੰ ਲੱਗਦਾ ਵੀ ਛੋਟੀ ਬਣੀ ਸੀ, ਕੋਈ ਪੰਜਾਹ ਸਾਲ ਹੋ ਗਏ ਹੋਣਗੇ।
ਅੱਛਾ ਜੀ।
ਹਾਂ ਬ-
ਲਗਾਤਾਰ ਚੱਲ ਰਹੀ ਹੈ ਉਦੋਂ ਦੀ ਸੇਵਾ ਨਾ ਜੀ।
ਹਾਂ ਵੀ ਉਦੋਂ ਛੋਟੀ ਬਣਾਈ ਸੀ, ਕਈਆਂ ਦੇ ਸੁੱਖੀਆਂ ਪੂਰੀਆਂ ਹੋਈਆਂ ਨਾ, ਉਦੋਂ ਬਣ ਗਈ, ਵੱਧਦਾ ਹੀ ਤੁਰਿਆ ਗਿਆ ਜੀ ਕੰਮ।
ਅੱਛਾ ਜੀ। ਹੂੰ।
ਇਹ ਉੱਨੀ ਸੌ ਤਰੇਹਠ ਦਾ ਹੋਇਆ, ਉੱਨੀ ਸੌ ਤਰੇਹਠ ਦੇ ਸੁਰਗਵਾਸ ਹੋਏ ਸੀ।
ਹਾਂਜੀ। ਅੱਛਾ ਜੀ।
ਹਾਂ, ਆਪਾਂ ਤਾਂ
ਸਾਨੂੰ ਦਸਵੇਂ ਪਾਤਸ਼ਾਹ ਦੇ ਉੱਨੀ ਤਰੀਕ ਨੂੰ
ਅੱਛਾ ਜੀ।
ਅਖੰਡ ਪਾਠ ਚੱਲਦਾ ਸੀ, ਵਿਚਾਲੇ ਦਾ ਦਿਨ ਸੀ।
ਅੱਛਾ ਜੀ।
ਉੱਥੇ ਫਿਰ ਸੈਂਟਰਿੰਗ ਸਕੇ ਉਹਨਾਂ ਇੱਥੇ ਲਿਆਂਦਾ ਪਿੰਡ ਨੇ।
ਅੱਛਾ ਜੀ।
ਵਿੱਚ ਰੌਲਾ ਪਾਉਣ ਵਾਲੇ ਹੁੰਦੇ ਹੀ ਹੈ, ਪਰ ਉਹ ਰਹੇ ਤਾਂ ਹੈ ਨਹੀਂ ਰੌਲਾ ਪਾਉਣ ਵਾਲੇ।
ਅੱਛਾ ਜੀ।
ਬਾਬਾ ਜੀ ਅੱਜ ਕੋਈ ਸੱਠ ਸਾਲ ਹੋ ਗਏ,
ਆਪਣੇ
ਅੱਛਾ ਜੀ।
ਬਹੁਤ ਉਹਨਾਂ ਨੇ ਸੇਵਾ ਕੀਤੀ, ਬਹੁਤ ਪੈਸੇ ਭੇਜੇ।
ਆਪਣੇ ਸੰਤ ਸੀ ਤੁਹਾਡੇ,
ਅੱਛਾ ਜੀ।
ਛੋਟੇ ਵੀ ਆਉਂਦੇ ਆ ਅੱਗੇ।
ਉਹ ਡੇਰੇ 'ਚ ਰਿਹਾ ਉੱਚੇ 'ਚ, ਉਹ ਨਾਂ ਭੁੱਲ ਜਾਂਦੇ ਆ ਵਿਚਾਰਾ ਬਹੁਤ ਉਹਦੀ।
ਹਾਂਜੀ। ਹਾਂ, ਦਵਾਈਆਂ ਦਿੰਦੇ ਹੁੰਦੇ ਸੀ ਕਹਿੰਦੇ ਹਨ।
ਹਾਂਜੀ ਹਾਂ, ਉਹ ਬਹੁਤ ਵਿਚਾਰੇ ਚੰਗੇ ਸੀ।
ਹਾਂਜੀ ਹਾਂ, ਦਵਾਈਆਂ।
ਫਿਰ ਉਹ ਹਜੂਰ ਸਾਹਿਬ ਉਧਰ ਵਗ ਗਏ ਸੀ।
ਹੋਰ। ਅੱਛਾ ਜੀ।
ਹਾਂ, ਸੀਰਾ ਵੀ ਆਪਣਾ
ਹਾਂ,
ਉਹਨਾਂ ਚੇਲਾ ਸੀ ਇਹਨਾਂ ਦਾ।
ਰੱਖਿਆ ਸੀ, ਚੇਲਾ ਬਣਾਇਆ ਸੀ।
ਅੱਛਾ ਜੀ।
ਹਾਂ।
ਚੱਲੀ ਜਾਂਦਾ।
ਇਹ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ ਜੀ ਪਹਿਲਾਂ ਦਾ ਕੰਮ, ਤੇ ਅੱਜ ਲੋਕ ਟਾਈਲ ਲੱਗ ਰਹੀ ਸੀ।
ਹਾਂਜੀ।
ਤੇ ਇਹ ਇੱਕ ਤਰ੍ਹਾਂ ਦੀ ਸਾਂਝ ਜਿਹੜੀ ਪਿੰਡਾਂ ਦੀ ਹੁੰਦੀ ਹੈ, ਲੋਕ ਰਲ ਮਿਲ ਕੇ ਕੰਮ ਕਰਾਉਂਦੇ ਆ, ਉਸ ਨੂੰ ਦਰਸਾਉਂਦੀ ਹੋਈ ਵੀਡੀਓ ਹੈ ਇਹ। ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਆਪਦਾ ਦੱਸ ਸਕਦੇ ਹੋ। ਧੰਨਵਾਦ ਜੀ। ਕਰਨੀ ਗੱਲ
ਸਾਰਿਆਂ ਨੇ ਫਰੀ ਸੇਵਾ ਕੀਤੀ ਹੈ।
ਤੇ ਜਿਹੜੀ ਇਹ ਮਿਸਤਰੀਆਂ ਨੇ ਜਾਂ ਲੇਬਰ ਜਿੰਨੇ ਨੇ ਵੀ ਕੰਮ ਕਰਾਇਆ, ਇਹ ਸੇਵਾ ਤੌਰ ਤੇ ਹੈ ਜੀ, ਕਿਸੇ ਨੇ ਕੋਈ ਪੈਸੇ ਨਹੀਂ ਲਏ। ਲੋਕ ਟਾਈਲ ਚਾਹੇ ਸਰਕਾਰ ਵੱਲੋਂ ਆਈ ਹੋਵੇ, ਪਰ ਇਹ ਪਿੰਡ ਨੇ ਮਿਲ ਕੇ ਸਾਰਾ ਕੰਮ ਸਿਰੇ ਚੜਾਇਆ ਤੇ ਕੱਚਾ ਥਾਂ ਸੀ ਇਹ ਵਧੀਆ ਪੱਕਾ ਹੋ ਗਿਆ। ਇਸ ਲਈ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਵੀ ਇਹਦੇ ਵਿੱਚ ਜੁੜੇ।